ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਪਿੰਡ ਵਾਂਚੜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਤੁਹਾਨੂੰ ਆਪਣੇ ਘਰੋਂ ਵੀਡੀਓ ਬਣਾ ਕੇ ਵਿਖਾਉਣ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਚਾਰ ਤੋਕੜਾਂ ਗੱਭਣਾਂ, ਦੋ ਤੋਕੜਾਂ, ਇੱਕ ਸੱਜਰ ਸੂਈ ਮੱਝ ਵਿਖਾਉਣੀ ਆ। ਤੇ ਬਾਕੀ ਕਰਦੇ ਆ ਗੱਲਬਾਤ ਤੇ ਦੱਸਦੇ ਆ ਸਾਰੀ ਡਿਟੇਲ, ਕੀ ਗੱਲਬਾਤ ਹੈ, ਕਿੰਨਾ ਮੁੱਲ ਹੈ, ਕਿੰਨਾ ਦੁੱਧ ਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਾਹ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਹਾਂਜੀ, ਤੇ ਸਭ ਤੋਂ ਪਹਿਲਾਂ ਨਾਂ ਜੱਗਾ ਜੀ, ਪਿੰਡ ਵਾਂਚੜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਲਾਗੇ ਪਿੰਡ ਆਪਾਂ ਨੂੰ ਵਰਪਾਲ ਪੈਂਦਾ, ਚੱਬਾ ਪੈਂਦਾ। ਤੇ ਅੱਜ ਆਪਣੇ ਕੋਲ ਚਾਰ ਤੋਕੜਾਂ ਗੱਭਣਾਂ ਜੇ, ਦੋ ਤੋਕੜਾਂ ਦੇ ਤੇ ਇੱਕ ਸੱਜਰ ਸੂਈ ਮੱਝ ਜੇ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਆਪਾਂ ਪਹਿਲੇ ਨੰਬਰ ਵਾਲੀ ਮੱਝ ਤੋਂ ਕਰਦੇ ਆ। ਤੇ ਇਹ ਆ ਜੀ ਦੂਜਾ ਸੂਆ ਜੇ, ਐਟਮ ਦੁੱਧ ਕੋਈ 10 ਕਿਲੋ ਹੋਊਗਾ, ਕੋਈ 9 ਮੰਨ ਕੇ ਸੌਦਾ ਕਰ ਲੇ। ਤੇ ਕੱਟੀ ਮਗਰ ਜੀ। ਤੇ ਸੂਈ ਨੂੰ ਇਹਨੂੰ ਵੱਧ ਤੋਂ ਵੱਧ 10 ਤੋਂ 12 ਦਿਨ ਹੋ ਗਏ ਆ।
ਅੱਛਾ, ਆਹ ਕੱਟੀ ਮਗਰ।
ਤੇ ਉਹ ਤੋਰ ਕੇ ਵਿਖਾ ਦਿੰਦੇ ਇੱਕ ਨਾ। ਨਿੱਕੇ ਸਿੰਗ ਦੀ ਮਹਿ ਜੇ, ਇਹ ਚੱਡਾ ਚੁੱਡਾ ਵਿਖਾ ਦੇ। ਮੈਂ ਤਾਂ ਵੀਡੀਓ ਬਣਾ ਦੂੰਗਾ। ਕੱਟੀ ਕਰਾ ਫੇਰ ਵਿਖਾ ਦਿਓ। ਮੁੱਲ ਇਹਦਾ ਹੈਗਾ ਜੀ 60,000, ਤੇ ਜਿਹੜੀ ਦੇਣ ਲੈਣ ਵਾਲੀ ਜਦੋਂ ਛੋਟ ਛਾੜ ਕਰਨੀ 55,000 ਦੀ ਦੇ ਦਾਂਗੇ, ਉਹ ਚੋਂ 1000 ਮਾਨਤਾਨ ਕਰ ਦਾਂਗੇ, 54,000 ਦੀ ਦੇ ਦਾਂਗੇ। ਤੇ ਆ ਦੂਜੇ ਨੰਬਰ ਵਾਲੀ ਜੇ, ਵਿਖਾਓ ਇੱਕ ਲੇਵਾ ਲੂਆ।
ਇਹ ਕਿੰਨਾ ਦੁੱਧ ਵੀਰ?
ਇਹ ਹਰ ਇਹ ਨਾ 7 ਮਹੀਨਿਆਂ ਦੀ ਗੱਭਣ ਚੈੱਕ ਪਾਸ ਜੇ, ਤੇ ਦੁੱਧ ਇਹਦੇ ਕੋਲ 4.5 ਕਿਲੋ ਹੋਊਗਾ। ਤੇ ਛੋਟਾ ਸਿੰਗ ਜੇ, ਦੂਜਾ ਹੀ ਸੂਆ ਜੀ। ਵਿਖਾ ਦਿਓ ਫੇਸ ਫੂਸ।
ਖੋਲੋ ਵੀਰ ਇਹਨੂੰ। ਇਹਦਾ ਮੁੱਲ ਕੀ ਵੀਰ?
ਇਹਦਾ ਮੁੱਲ ਜੀ 60,000। ਇਹ ਹਾਂ ਨਾ ਜਿਹੜੀ ਦੇਣੀ ਉਹ 55,000 ਦੀ ਦੇਣੀ, ਬਸ ਵਿੱਚੋਂ ਛੋਟ ਹੀ ਹੋਊਗੀ। ਕੋਈ ਬਹੁਤਾ ਵੀਰ ਕੋਈ ਤੰਗ ਨਾ ਕਰੇ, ਫਿਕਸ ਜੇ ਰੇਟ ਆ।
ਥਣ ਭਾਂਡਾ ਬਹੁਤ ਸਾਫ਼ ਜਿਹਾ।
ਹਾਂਜੀ। ਤੇ ਅਗਾੜੀ ਤੀਜੇ ਨੰਬਰ ਵਾਲੀ ਜੇ, ਇਹ 5 ਮਹੀਨੇ ਗੱਭਣ ਚੈੱਕ ਪਾਸ ਜੇ, ਤੇ ਦੁੱਧ 5 ਕਿਲੋ ਹੋਊਗਾ। ਥੱਲੇ ਥਣ ਲੇਵਾ ਵਿਖਾ ਦਿਓ ਇੱਕ ਵਾਰ।
ਖੋਲੋ ਵੀਰ ਇਹਨੂੰ।
ਤੇ ਦੂਜਾ ਸੂਆ ਸੂਈ ਜੇ, ਜਾਂ ਤੀਜੇ ਲਈ ਗੱਭਣ ਜੇ, 5 ਮਹੀਨਿਆਂ ਦੀ। ਫੁੱਲ ਵੱਡੀ ਮੱਝ ਜੇ, ਡੇਅਰੀ ਦੀ ਮੱਝ ਜੇ, ਤੇ ਜਦੋਂ 15 16 ਕਿਲੋ ਮੈਂਹ ਦਿੰਦੀ ਆ। ਇਹ ਆ ਵੀ ਤੋਕੜ ਗੱਭਣ ਦੀ ਡਿਮਾਂਡ ਬਹੁਤ ਜ਼ਿਆਦੀ, ਤੋਕੜ ਗੱਭਣ ਮੈਂਹ ਘੱਟ ਲੱਭਦੀ ਆ ਥੋੜੀ ਜੀ ਸਾਨੂੰ ਵੀ।
ਇਹ ਆ ਵੀ ਇੰਨੀ ਤੋਕੜ ਗੱਬਣ ਮੈਂ ਡਿਮਾਂਡ ਹੈ ਵੀ ਰੋਜ਼ ਦੀਆਂ 20 ਮਹੀਆਂ ਵੇਚ ਸਕਦੇ ਆ। ਇਹਦਾ ਮੁੱਲ ਜੇ ਦੇਖੋ 2 ਨੰਬਰ ਦੀ ਮੈਂ 50,000 ਦੀ ਆ, ਇਹਦਾ ਮੁੱਲ ਜੇ 60,000, ਇਹ 56,000 ਦੀ ਦੇਣੀ ਜੇ, ਛੋਟ ਛਾਟ ਕਾਹਦੀ ਕੋਈ ਕਰਕੇ 56,000 ਦੀ ਦੇਣੀ, ਫਿਕਸ ਰੇਟ ਜੀ।
ਹਾਂਜੀ ਹਾਂਜੀ।
ਬਸ ਛੋਟ ਛਾਟ ਹੀ ਹੋਣੀ ਵਿੱਚੋਂ। ਤੇ ਲੇਵਾ ਖਾ ਦੋ ਇੱਕ ਮੇਰਾ
ਥਾਂ ਲੇਵੇ ਦੇ ਬਹੁਤ ਸਾਫ ਹੈ।
ਆ ਗਈ ਗਾੜੀ। ਇਹਦੇ ਕੋਲ ਦੁੱਧ 10 ਕਿਲੋ, ਸਿੰਗ ਸੁੰਗ ਖਾ ਦੋ ਇੱਕ ਰਾਂ, ਦੁੱਧ 10 ਕਿਲੋ ਹੋਊਗਾ। ਇਹ ਆ 4.5 ਮਹੀਨੇ ਗੱਭਣ ਚੈੱਕ ਪਾਸ।
ਸੱਜਰ ਸੂਈ ਜੀ ਇਹ?
ਇਹ ਤੋਕੜ ਗੱਭਣ 4.5 ਮਹੀਨੇ ਗੱਭਣ ਚੈੱਕ ਪਾਸ ਜੀ, ਦੁੱਧ 10 ਕਿਲੋ।
ਦੁੱਧ ਸੱਜਰਾ ਜਿੰਨਾ ਹੀ ਹੈ ਜੀ।
ਦੁੱਧ ਸੱਜਣਾ ਇਹਨਾਂ ਦਾ ਸੱਜਰ ਮੈਂ ਦੁੱਧ 14-15 ਕਿਲੋ ਦਿੰਦੀ ਹੈ ਜੀ। ਵਿਖਾਓ ਇੱਕ ਮੈਂ ਦੇ
ਮੈਂ ਤਾਂ ਬਹੁਤ ਸਾਫ ਹੈ।
ਆਲੇ ਵਾ ਵਿਖਾ ਦੇ ਕਰਾਂ ਤੈਨੂੰ ਜੀ। ਇਹ ਆ ਵੀ ਜਿੰਨੀ ਹੈਗੀ ਝੋਟੀ ਸੁੱਲੀ ਆ, ਇਹ ਆ ਵੀ ਗਾਂ ਕੋਈ ਸਾਂਭ ਲੂਗਾ, ਸਾਰਾ ਸਿਆਲ ਦੁੱਧ ਦੇਈ ਜਾਊ ਤੇ ਗਾਂ ਨੇ ਚੜ੍ਹਦੇ ਗਰਮੀ ਫੇਰ ਸੂ ਦੇਣਾ।
ਤੇ ਇਹਦਾ ਮੁੱਲ ਕੀ ਵੀਰ?
ਇਹਦਾ ਮੁੱਲ ਜਿਹੜਾ ਜੈਸ ਨੂੰ 55,000 ਆ, 1000 ਛੋੜ, 2000 ਛੋੜ, 53,000 ਦੀ ਦੇ ਦਾਂਗੇ। ਇਹ ਗੱਲ ਤੁਰਿਆ। ਇਹ ਵਿਖਾਓ ਇੱਕ। ਇਹ ਹੈਗੀ ਜੇ 8 ਮਹੀਨੇ ਗੱਭਣ ਚੈੱਕ ਪਾਸ ਜੇ, ਦੁੱਧੋਂ ਡਰਾਈ ਜੇ, ਦੁੱਧ ਕਿਲੋ ਖੰਡ ਆ, ਥਣ ਪਾਸ ਕਰਾ ਦੂ। ਫੇਸਬੁੱਕ ਵਿਖਾ ਦਿਓ ਇੱਕ ਨਾ ਮੈਂ ਸ਼ਾਇਦ ਕਿਲੋ ਡੰਗਰ ਚਵਾਓ।
ਇਹਦਾ ਮੁੱਲ ਵੀਰ?
ਇਹਦਾ ਮੁੱਲ ਜੇ 50,000, 2000 ਛੋੜ, 48,000 ਦੀ ਦਾਂਗੇ, 1000 ਹੋਰ ਛੋੜ, 47 ਦੀ ਦਾਂਗੇ। ਆਹ ਤੋਕੜ ਜੇ, ਦੁੱਧ 6 ਕਿਲੋ, ਬਣੀ ਬੁਣੀ ਨਹੀਂ ਕੋਈ, ਖਾਣ ਦੀ ਕੋ ਬਾਅਦ ਘੱਟ ਪੂਰ ਛੱਡੀ ਗਰੰਟੀ ਹੋ। ਖਾ ਦੋ
ਇੱਕ ਕਲੀ ਖਾਲੀ ਹੈ।
ਖਾਲੀ ਦੇ। ਇਹਦਾ ਮੁੱਲ ਜੇ 40,000, 5000 ਛੋੜ 35 ਦੀ, 1000 ਹੋਰ ਛੱਡ ਦਾਂਗੇ, 34,000 ਦੀ ਦੇ ਦਾਂਗੇ। ਇੱਕ ਆਹ ਆ ਗਈ ਜੇ, ਸੂਈ ਨੂੰ 1.5 ਮਹੀਨਾ ਹੋ ਗਿਆ, ਮੈਂ ਨਾ ਬੱਚਾ ਮਰ ਗਿਆ ਜੇ, ਦੁੱਧ ਐਠਾਂ ਦੇ 5 ਕਿਲੋ ਹੋਊਗਾ। ਬਾਕੀ ਜੇ ਵੀ ਕੋਈ ਸੇਵਾ ਕਰੂਗਾ ਤਾਂ ਦੁੱਧ 7-8 ਕਿਲੋ ਵਧੀਆ ਚਵਾਈ ਜਾਊ, ਸਾਰਾ ਸਿਆਲ ਕਢਾ ਦੂਗੀ ਇਹਦਾ।
ਇਹ ਆ ਵੀ ਹੈ ਦੁੱਧ ਵਾਲੀ ਆ, ਆਈ ਖਾਸ ਬੰਦਿਆਂ ਕੋਲ, ਸੂਈ ਨੂੰ ਡੇਢ ਕੁ ਮਹੀਨਾ ਹੀ ਹੋਇਆ, ਗਰੰਟੀ ਦਾ।
ਇਹਦਾ ਮੁੱਲ ਵੀਰ?
ਇਹਦਾ ਮੁੱਲ ਜੇ 40,000, 2000 ਛੱਡ ਦਾਂਗੇ, 38,000 ਦੀ ਦਾਂਗੇ। ਬਾਕੀ ਇਹ ਵੀ ਕੋਈ ਸੇਵਾ ਕਰੂ, ਦੁੱਧ 8 ਕਿਲੋ ਚਵਾਈ ਜਾਊ।
ਠੀਕ ਜੀ ਵੀਰ ਜੀ।
ਬਸ ਠੀਕ।